ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਸਿਰਾਜ। ਸੂਬੇ ਦੇ ਮੁੱਖ ਮੰਤਰੀ Bhagwant mann ਅੜ ਗਏ ਕਿੱਲ ਵਾਂਗੂ, ਠੋਕ ਕੇ ਰੱਖਤੇ ਵਿਰੋਧੀ, ਕਿਉਂਕਿ ਸਭ ਤੋਂ ਜ਼ਿਆਦਾ ਨੁਕਸਾਨ ਕੀਤਾ ਗਿਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੇ ਦੂਸਰੇ ਪਾਸੇ ਕਾਂਗਰਸ ਪਾਰਟੀ ਦੇ ਸਮੇਂ-ਸਮੇਂ ਦੇ ਮੁੱਖ ਮੰਤਰੀਆਂ ਵੱਲੋਂ, ਜਿਨ੍ਹਾਂ ਨੇ ਹਰਿਆਣੇ ਦੇ ਨਾਲ ਸੰਧੀਆਂ ਕੀਤੀਆਂ, ਜਿਨ੍ਹਾਂ ਨੇ ਬਿਨਾਂ ਪੈਸੇ ਤੋਂ ਪੰਜਾਬ ਦੇ ਪਾਣੀਆਂ ਉੱਤੇ ਡਾਕਾ ਖੁਦ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਦੀ ਸਰਕਾਰ ਨੇ ਸਮੇਂ-ਸਮੇਂ ਤੇ ਡਾਕਾ ਮਰਵਾਇਆ ਪੰਜਾਬ ਦੇ ਪਾਣੀਆਂ ਤੇ। ਉਸ ਨੂੰ ਲੈ ਕੇ ਸੂਬੇ ਦੇ ਮੁੱਖ ਮੰਤਰੀ Bhagwant mann ਜਿੱਥੇ ਕੱਲ੍ਹ ਗਰਮ ਹੋਏ ਕਿਸਾਨਾਂ ਤੇ ਕਿ ਕਿਸਾਨਾਂ ਨੇ ਸਾਨੂੰ ਸਾਥ ਨਹੀਂ ਦਿੱਤਾ, ਕਿਸਾਨ ਪੰਜਾਬ ਦੇ ਪਾਣੀਆਂ ਦੀ ਗੱਲ ਨਹੀਂ ਕਰ ਰਿਹਾ, ਇਹ ਵਿਹਲੜ ਨੇ। ਲੇਕਿਨ ਇੱਧਰ ਕਿਸਾਨਾਂ ਵੱਲੋਂ ਵੀ ਪਲਟਵਾਰ ਕੀਤਾ ਗਿਆ। ਲੇਕਿਨ ਦੂਸਰੇ ਪਾਸੇ ਦੇਖੋ ਇਹ ਦੇਸ਼ ਦੇ ਕਾਨੂੰਨ, ਅੱਜ ਇਸ ਦਾ ਖੁਲਾਸਾ ਪੰਜਾਬ ਦੇ ਮੁੱਖ ਮੰਤਰੀ Bhagwant mann ਅਤੇ ਹਰਜੋਤ ਸਿੰਘ ਬੈਂਸ ਵੱਲੋਂ ਕੀਤਾ ਗਿਆ। ਇੱਕ ਪਾਸੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਕਿਹਾ ਹੈ ਕਿ ਸਕੱਤਰੇਤ ਪੰਜਾਬ ਦੇ ਨੂੰ ਅਤੇ ਦੂਸਰੇ ਪਾਸੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੂੰ ਕੋਈ ਨੋਟਿਸ ਜਾਰੀ ਨਹੀਂ ਕੀਤਾ ਜਾਵੇਗਾ। ਪਾਣੀਆਂ ਦਾ ਮਾਮਲਾ ਜਿਹੜਾ ਹੈ ਉਹ ਪੈਂਡਿੰਗ ਪੈ ਗਿਆ ਹੈ। 28 ਮਈ ਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਫੈਸਲਾ ਆਵੇਗਾ। ਵੈਸੇ ਤਾਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਕਹਿ ਰਹੀ ਹੈ ਕਿ ਜਿਹੜਾ ਫੈਸਲਾ 2 ਮਈ ਨੂੰ ਹੋਇਆ ਹੈ ਉਹ ਇਨ ਬਿਨ ਲਾਗੂ ਕਰੇ ਪੰਜਾਬ ਸਰਕਾਰ 28 ਮਈ ਤੋਂ ਬਾਅਦ। ਲੇਕਿਨ ਸੂਬੇ ਦੇ ਮੁੱਖ ਮੰਤਰੀ Bhagwant mann ਕਹਿੰਦੇ ਨੇ ਕਿ ਪਹਿਲਾਂ ਸਾਨੂੰ ਪਾਣੀਆਂ ਦਾ ਹਿਸਾਬ ਕਿਤਾਬ ਦਿੱਤਾ ਜਾਵੇ, ਯਾਨੀ ਕਿ ਇੱਕ ਕਿਊਸਕ ਪਾਣੀ ਦੀ ਕੀਮਤ ਬਣਦੀ ਹੈ 1 ਕਰੋੜ 28 ਲੱਖ ਰੁਪਏ। ਜਦੋਂ ਦਾ ਡੈਮ ਬਣਿਆ ਹੈ, ਡੈਮ ਤੋਂ ਬਾਅਦ ਕਿੰਨਾ ਪਾਣੀ ਦਿੱਲੀ, ਹਰਿਆਣਾ ਅਤੇ ਰਾਜਸਥਾਨ ਨੂੰ ਦਿੱਤਾ ਗਿਆ, ਉਸ ਦਾ ਹਿਸਾਬ ਦੇਵੇ ਸੈਂਟਰ ਸਰਕਾਰ। ਯਾਨੀ ਕਿ ਸੈਂਟਰ ਸਰਕਾਰ ਸਾਡੇ ਵਿਰੁੱਧ ਵਕੀਲ ਖੜ੍ਹੇ ਕਰਦੀ ਹੈ ਤੇ ਸਾਨੂੰ ਵਕੀਲਾਂ ਦਾ ਜੇਕਰ ਮੰਨ ਲਓ 1000 ਰੁਪਏ ਵਕੀਲ ਖਰਚਾ ਲੈਂਦਾ ਹੈ ਤੇ 600 ਰੁਪਏ ਪੰਜਾਬ ਸਰਕਾਰ ਨੂੰ ਦੇਣਾ ਪੈਂਦਾ ਹੈ, ਯਾਨੀ ਕਿ ਸਾਡਾ ਸਿਰ ਸਾਡੀਆਂ ਜੁੱਤੀਆਂ। ਤੇ ਦੂਸਰੇ ਪਾਸੇ Bhagwant mann ਨੇ ਕਿਹਾ ਜਿੰਨੇ ਵੀ ਪੰਜਾਬ ਦੇ ਵਿੱਚ ਆ ਸੋਸ਼ਲ ਮੀਡੀਆ ਦੇ ਚੈਨਲ ਨੇ, ਸਮਾਜ ਸੇਵੀ ਨੇ, ਜਿਹੜੇ ਪੰਜਾਬ ਦੇ ਪਾਣੀਆਂ ਦੀ ਗੱਲ ਕਰਦੇ ਨੇ, ਕਦੇ ਬੁੱਢਾ ਦਰਿਆ ਤੇ ਜਾ ਕੇ ਬੈਠ ਜਾਂਦੇ ਨੇ, ਕਦੇ ਐਮਐਸਪੀ ਦੀ ਮੰਗ ਕਰਦੇ ਨੇ, ਕਦੇ ਸਾਡੇ ਵਿਰੁੱਧ ਧਰਨੇ ਲਾਉਂਦੇ ਨੇ, ਅੱਜ ਉਹ ਸਾਡੇ ਨਾਲ ਨਹੀਂ ਖੜ੍ਹੇ ਕਿਉਂਕਿ ਉਹਨਾਂ ਵੱਲੋਂ ਧੰਦਾ ਕੀਤਾ ਜਾ ਰਿਹਾ ਹੈ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਹਰਿਆਣੇ ਦੀ ਸਰਕਾਰ ਆਡਿਟ ਦੇਵੇ, ਸਾਡੇ ਨਾਲ ਲੇਖਾ ਜੋਖਾ ਕਰੇ, ਜਿੰਨੀ ਦੇਰ ਤੱਕ ਆਡਿਟ ਨਹੀਂ ਆ ਜਾਂਦਾ ਇੱਕ ਬੂੰਦ ਵੀ ਪਾਣੀ ਦੀ ਨਹੀਂ ਦਿੱਤੀ ਜਾਵੇਗੀ।
ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਕਿਹਾ ਕਿ ਸਾਨੂੰ ਹਿਸਾਬ ਕਿਤਾਬ ਦਿੱਤਾ ਜਾਵੇ, ਸਾਡਾ ਪਾਣੀ, ਸਾਡੀ ਲੁੱਟ, ਸਾਡੇ ਪਾਣੀਆਂ ਤੇ ਡਾਕੇ ਤੇ ਸਾਨੂੰ ਫਿਰ ਪੁੱਠੀਆਂ ਅੱਖਾਂ ਦਿਖਾਉਣੀਆਂ। ਉਹਨਾਂ ਨੇ ਕਿਹਾ ਕਿ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਕੱਲ੍ਹ ਫਿਰ ਦੁਬਾਰਾ ਭਾਖੜਾ ਡੈਮ ਤੇ ਪਹੁੰਚ ਗਏ ਸੂਬੇ ਦੇ ਮੁੱਖ ਮੰਤਰੀ ਅਤੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ। ਹਰਜੋਤ ਸਿੰਘ ਬੈਂਸ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ, ਸਿਰ ਕਲਮ ਕਰ ਦਿਆਂਗੇ ਜਾਂ ਕਰਵਾ ਲਵਾਂਗੇ, ਡੂ ਔਰ ਡਾਈ, ਕਰੋ ਜਾਂ ਮਰੋ, ਨਹੀਂ ਨਹੀਂ ਬਖਸ਼ਿਆ ਜਾਵੇਗਾ ਇਹਨਾਂ ਹਰਿਆਣੇ ਦੀ ਸਰਕਾਰ ਅਤੇ ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂਆਂ ਨੂੰ। ਪਾਣੀ ਦੀ ਖਾਤਰ ਭਾਵੇਂ ਸਾਨੂੰ ਜਾਨ ਵੀ ਦੇਣੀ ਪਵੇ, ਲੇਕਿਨ ਇੱਕ ਕਿਊਸਕ ਵੀ ਪਾਣੀ ਤਾਂ ਬੜੀ ਦੂਰ ਦੀ ਗੱਲ ਹੈ, ਇੱਕ ਬੂੰਦ ਵੀ ਵੱਧ ਨਹੀਂ ਦਿੱਤਾ ਜਾਵੇਗਾ। ਪਹਿਲਾਂ ਆ ਸੂਬੇ ਦੇ ਮੁੱਖ ਮੰਤਰੀ Bhagwant mann ਦੀ ਗੱਲ ਸੁਣਦੇ ਹਾਂ।
ਆ ਜਿਹੜਾ ਜਿਹੜਾ ਕੋਰਟ 'ਚ ਫਿਰਦੇ ਨੇ ਤੀਜੇ ਕੁ ਦਿਨ, ਜਿਹੜਾ ਉਹਦਾ ਵਕੀਲ ਕਰਦੇ ਨੇ, ਉਹਦਾ 60% ਫੀਸ ਸਾਨੂੰ ਦੇਣੀ ਪਊਗੀ ਪੰਜਾਬ ਨੂੰ। ਅਸੀਂ ਆਪਦੇ ਵਿਰੁੱਧ ਵਕੀਲ ਕਰ ਰਹੇ ਹਾਂ ਮਤਲਬ। ਸੋ ਅਸੀਂ ਤਾਂ ਇਹਨਾਂ ਦੇ ਪੈਸੇ ਵੀ ਰੋਕਾਂਗੇ। ਜੇ ਇਹ ਆਰਡੀਐਫ ਦਾ ਨਹੀਂ ਦਿੰਦੇ, ਅਸੀਂ ਬੀਬੀਐਮਬੀ ਦਾ ਕਿਉਂ ਦਈਏ? ਹਿਸਾਬ ਦਿਓ ਪਹਿਲਾਂ, ਆਡਿਟ ਕਰਾਵਾਂਗੇ। ਆਡਿਟ ਕਰਾਵਾਂਗੇ, ਹਾਂ, ਆਡਿਟ ਕਰਾਵਾਂਗੇ ਸਾਰਾ, ਕਿੱਥੇ ਕਿੱਥੇ ਪੈਸੇ ਵਰਤੇ। ਇਹ ਤਾਂ ਐਸ਼ਪ੍ਰਸਤੀ ਦਾ ਇੱਕ ਸਾਧਨ ਬਣ ਗਿਆ ਬਸ।
ਇਹ ਸੂਬੇ ਦੇ ਮੁੱਖ ਮੰਤਰੀ Bhagwant mann ਕਹਿ ਰਹੇ ਨੇ ਕਿ ਇੱਕ ਇੱਕ ਬੂੰਦ ਜਿਹੜੀ ਪਾਣੀ ਦੀ ਹੈ, ਜਿਹੜੇ ਉਸ ਤੇ ਉਸ ਦਾ ਪੈਸਾ ਹੈ, ਇੱਕ ਇੱਕ ਰੁਪਈਏ ਦਾ ਹਿਸਾਬ ਕਰਵਾਇਆ ਜਾਵੇਗਾ। ਇਹ ਸਾਡੇ ਪੈਸੇ ਐਸ਼ ਪ੍ਰਸਤੀ ਤੇ ਖਰਚ ਕਰਦੇ ਨੇ, ਸਾਡਾ ਪਾਣੀ ਫਿਰ ਵੇਚਦੇ ਨੇ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਜੇਕਰ ਅਸੀਂ ਵਕੀਲ ਕਰਦੇ ਹਾਂ, 60% ਸਾਨੂੰ ਖਰਚਾ ਦੇਣਾ ਪੈਂਦਾ ਹੈ, ਜੇਕਰ ਸੈਂਟਰ ਸਰਕਾਰ ਜਾਂ ਕੋਈ ਸੂਬੇ ਦੀ ਸਰਕਾਰ ਸਾਡੇ ਵਿਰੁੱਧ ਕੇਸ ਕਰਦੀ ਹੈ। ਅਜਿਹਾ ਬਿਲਕੁਲ ਨਹੀਂ ਕੀਤਾ ਜਾਵੇਗਾ। ਪਹਿਲਾਂ ਪੈਸਾ ਦੇਣ, ਪਹਿਲਾਂ ਆਡਿਟ ਕਰਾਈ ਜਾਵੇਗਾ, ਆਡਿਟ ਤੋਂ ਬਾਅਦ ਫਿਰ ਪਾਣੀ ਦੀ ਅੱਗੇ ਗੱਲਬਾਤ ਕੀਤੀ ਜਾਵੇਗੀ, ਦੇਣਾ ਜਾਂ ਨਹੀਂ ਦੇਣਾ। ਕਿੱਲ ਵਾਂਗੂ ਅੜ ਗਏ ਨੇ ਸੂਬੇ ਦੇ ਮੁੱਖ ਮੰਤਰੀ Bhagwant mann. ਪ੍ਰਸ਼ੰਸਾ ਕਰਨੀ ਤੇ ਬਣਦੀ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਦੀ। ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਜੇ ਕੋਈ ਪਾਣੀਆਂ ਦੇ ਹੱਕ ਵਿੱਚ ਖੜਿਆ ਹੈ, ਉਹ ਨੇ ਸੂਬੇ ਦੇ ਮੁੱਖ ਮੰਤਰੀ Bhagwant mann. ਧੰਨਵਾਦ।